NAAZ Punjabi TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ, ਮੈਂ ਹਮਨਜੀਤ ਸਿੰਘ ਰੋਮਾਣਾ। ਤਿਆਰ ਹੋ ਜਾਓ ਸਮੇਂ ਵਿੱਚ ਪਿੱਛੇ ਜਾਣ ਲਈ, ਕਿਉਂਕਿ ਨੇਕਸਸ ਐਮਬੀਡੀ ਨਿਓਪੋਲਿਸ ਮਾਲ ਲੈ ਕੇ ਆਇਆ ਹੈ ਕਿ ਡਾਇਨੋਵਰਸ, ਇੱਕ ਵਿਲੱਖਣ ਡਾਇਨਾਸੌਰ ਅਨੁਭਵ ਜੋ ਇੱਕ ਅਕਤੂਬਰ ਤੋਂ ਪੰਦਰਾਂ ਨਵੰਬਰ ਦੋ ਹਜ਼ਾਰ ਪੱਚੀ ਤੱਕ ਹਰ ਉਮਰ ਦੇ ਦਰਸ਼ਕਾਂ ਨੂੰ ਰੋਮਾਂਚਿਤ ਕਰੇਗਾ। ਇਹ ਵਿਲੱਖਣ ਪ੍ਰਦਰਸ਼ਨੀ ਪੁਰਾਤਨ ਯੁੱਗ ਨੂੰ ਜੀਵੰਤ ਰੂਪ ਵਿੱਚ ਪੇਸ਼ ਕਰੇਗੀ, ਜਿਸ ਵਿੱਚ ਆਧੁਨਿਕ ਐਨੀਮੈਟ੍ਰੋਨਿਕਸ ਤਕਨੀਕ ਦੀ ਮਦਦ ਨਾਲ ਹਿਲਦੇ ਤੇ ਗਰਜਦੇ ਵਿਸ਼ਾਲ ਜੀਵੰਤ ਡਾਇਨਾਸੌਰ ਦਰਸਾਏ ਜਾਣਗੇ। ਇਸ ਮਨਮੋਹਕ ਦੁਨੀਆ ਵਿੱਚ ਦਾਖਲ ਹੋਣ ਨਾਲ ਹੀ ਦਰਸ਼ਕ ਟੀ ਰੇਕਸ ਅਤੇ ਟਰਾਈਸੈਰਾਟੌਪਸ ਵਰਗੇ ਵਿਸ਼ਾਲ ਡਾਇਨਾਸੌਰ ਨਾਲ ਰੂਬਰੂ ਹੋਣਗੇ। ਪਰ ਇਹ ਹੀ ਸਭ ਕੁਝ ਨਹੀਂ, ਡਾਇਨਾਵਰਸ ਵਿੱਚ ਹੋਰ ਵੀ ਬੇਹੱਦ ਦਿਲਚਸਪ ਤੇ ਮਨੋਰੰਜਕ ਤਜਰਬੇ ਤੁਹਾਡਾ ਇੰਤਜ਼ਾਰ ਕਰ ਰਹੇ ਹਨ। ਇਸ ਵਿੱਚ ਆਕਰਸ਼ਣ ਵਿੱਚ ਡਾਇਨੋ ਪਾਰਕ, ਜੀਵਨ ਆਕਾਰ ਦੇ ਡਾਇਨਾਸੌਰ ਮਾਡਲ ਦਾ ਦਿਲਚਸਪ ਪ੍ਰਦਰਸ਼ਨ, ਜੋ ਤੁਹਾਨੂੰ ਉਸ ਯੁੱਗ ਵਿੱਚ ਲੈ ਜਾਵੇਗਾ ਜਦੋਂ ਇਹ ਵਿਸ਼ਾਲ ਜੀਵ ਧਰਤੀ ਤੇ ਘੁੰਮਦੇ ਸਨ। ਡਾਇਨੋ ਰਾਈਡ, ਡਾਇਨਾਸੌਰ ਦੇ ਅੰਦਰ ਬੈਠ ਕੇ ਰੋਮਾਂਚਕ ਸਫ਼ਰ ਦਾ ਆਨੰਦ ਲੈ ਸਕਦੇ ਹੋ। ਇਹ ਅਨੁਭਵ ਬਿਲਕੁਲ ਵਿਲੱਖਣ ਹੋਵੇਗਾ। ਆਰਟ ਐਂਡ ਕਰਾਫਟ ਵਰਕਸ਼ਾਪ ਵਿੱਚ ਹਫ਼ਤੇ ਦੇ ਅਖੀਰ ਵਿੱਚ ਹੋਣ ਵਾਲੀਆਂ ਡਾਇਨੋ ਥੀਮ ਆਰਟ ਤੇ ਕਰਾਫਟ ਵਰਕਸ਼ਾਪਾਂ ਵਿੱਚ ਆਪਣੀ ਰਚਨਾਤਮਕਤਾ ਨੂੰ ਉਡਾਨ ਦਿਓ। ਇਹ ਬੱਚਿਆਂ ਤੇ ਵੱਡਿਆਂ ਦੋਵਾਂ ਲਈ ਉੱਤਮ ਹਨ। ਵੀ ਆਰ ਗੇਮਜ਼ ਸਟੇਸ਼ਨ ਵਿੱਚ ਵਰਚੁਅਲ ਰਿਐਲਿਟੀ ਦੀ ਦੁਨੀਆ ਵਿੱਚ ਦਾਖਲ ਹੋਵੋ ਤੇ ਡਾਇਨਾਸੌਰ ਨਾਲ ਰੀਅਲ ਲਾਈਫ ਲੜਾਈ ਦਾ ਰੋਮਾਂਚ ਮਹਿਸੂਸ ਕਰੋ, ਇੱਕ ਅਨੁਭਵ ਜੋ ਕਦੇ ਨਹੀਂ ਭੁੱਲਿਆ ਜਾ ਸਕੇਗਾ। ਤਿਉਹਾਰੀ ਮਾਲ ਵਿੱਚ ਖਰੀਦਦਾਰੀ ਦਾ ਮਜ਼ਾ ਲੈਣ ਲਈ ਡਾਇਨੋਵਰਸ ਤੋਂ ਇਲਾਵਾ ਮਾਲ ਨੂੰ ਰੌਸ਼ਨੀ ਨਾਲ ਖੂਬਸੂਰਤੀ ਨਾਲ ਸਜਾਇਆ ਗਿਆ ਹੈ। ਇੱਥੇ ਗਾਹਕਾਂ ਲਈ ਖਾਸ shopping discount, shop and shop and win ਮੁਕਾਬਲਾ ਅਤੇ ਸਾਢੇ ਸੱਤ ਹਜ਼ਾਰ ਜਾਂ ਇਸ ਤੋਂ ਵੱਧ ਦੀ ਖਰੀਦਦਾਰੀ ਤੇ ਪੱਕੇ ਇਨਾਮ ਦੀ ਪੇਸ਼ਕਸ਼ ਕੀਤੀ ਗਈ ਹੈ। ਇਸ ਵਿੱਚ ਦਾਖਲਾ ਫੀਸ ਵਿੱਚ ਡਾਇਨੋ ਰਾਈਡ ਇੱਕ ਸੌ ਨੜਿਨਵੇਂ ਰੁਪਏ ਸੋਮਵਾਰ ਤੋਂ ਐਤਵਾਰ ਤੱਕ, V R gaming plus dino ride ਪੂਰਾ ਤਜਰਬਾ ਤਿੰਨ ਸੌ ਨੜਿਨਵੇਂ ਚ। ਟਿਕਟਾਂ ਮਾਲ ਦੇ ਅੰਦਰਲੇ ਕਾਊਂਟਰ ਤੋਂ ਪ੍ਰਾਪਤ ਕੀਤੀਆਂ ਜਾ ਸਕਦੀਆਂ ਹਨ।